ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਹਾਂ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪ੍ਰਮਾਤਮਾ ਸਾਰਿਆਂ ਨੂੰ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਇੱਧਰ ਮਿਲੇ ਬੀਬੀ ਸਿਮਰਨਜੀਤ ਕੌਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਜੇ ਆਪਾਂ ਮਿੱਤਰੋ ਟਾਈਮ ਦੀ ਗੱਲ ਕਰੀਏ, ਟਾਈਮ ਸਵੇਰ ਦੇ ਸਵੇਰ ਦੇ ਨਹੀਂ, ਹੁਣ ਦੁਪਹਿਰ ਹੋ ਗਈ, ਦੁਪਹਿਰ ਦੇ ਬਾਰਾਂ ਵੱਜ ਗਏ ਆ। ਤੇ ਬਸ ਲੱਕੜਾਂ ਲੁੱਕੜਾਂ ਲਿਆ ਕੇ ਆਪਣੀ ਸ਼ਾਪ ਤੋਂ ਸਾਰਾ ਸਮਾਨ ਸਮੂਨ ਲਿਆ ਕੇ ਆਪਾਂ ਫ੍ਰੀ ਹੋ ਗਏ ਆ। ਆਹ ਦੇਖੋ ਅੱਜ ਪੈਂਥਰ ਵਾਸਤੇ ਖੁਰਾਕ ਲਿਆਂਦੀ, ਪੈਂਥਰ ਨੇ ਖੁਸ਼ ਹੋ ਜਾਣਾ ਖੁਰਾਕ ਦੇ ਕੇ, ਮੇਰੀ ਖੁਰਾਕ ਮਿਲ ਗਈ।
ਹਾਂ
ਆਹ ਬਹੁਤ ਪਸੰਦ ਖਾਂਦੇ ਆ ਉਹ।
ਹਾਂਜੀ।
ਤੇ ਬਾਕੀ ਚੱਲੀਏ ਆਪਾਂ ਹੁਣ।
ਹਾਂਜੀ ਹਾਂਜੀ।
ਤੇ ਆਪਾਂ ਮਿੱਤਰੋ ਜਾਣਾ ਹੁਣ ਗੁਰਸ਼ਾਨ ਵੀ ਛੁੱਟੀ ਆਪਣੇ ਟਾਈਮ ਹੋ ਜਾਣੀ, ਅੱਜ ਬਾਰਾਂ ਵਜੇ ਸਕੂਲ ਤੋਂ ਛੁੱਟੀ ਹੋਣੀ ਆ। ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਇੱਥੇ ਥੋੜਾ ਜਿਹੜਾ ਸਟੱਡੀ ਦਾ ਹਿਸਾਬ ਤਾਂ ਹੋਰ ਹੈ ਵੀ ਜਦੋਂ ਬੱਚਿਆਂ ਨੂੰ ਕੋਈ ਮੈਡਮ ਸਵੇਰ ਦੀ ਨਹੀਂ ਆਉਂਦੀ ਹੈਗੀ ਤਾਂ ਸਕੂਲ ਲੇਟ ਲੱਗਦਾ ਹੈ, ਜੇ ਸ਼ਾਮ ਨੂੰ ਕੋਈ ਮੈਡਮ ਨਾ ਹੋਵੇ ਤਾਂ ਛੁੱਟੀ ਪਹਿਲਾਂ ਕਰ ਦਿੰਦੇ ਨੇ। ਗੁਰਸ਼ਾਨ ਜਾਣ ਲੱਗੇ ਦੱਸ ਕੇ ਗਿਆ ਸੀਗਾ ਛੁੱਟੀ ਮੈਨੂੰ ਬਾਰਾਂ ਕੁ ਵਜੇ ਹੋ ਜਾਣੀ ਆ, ਤੇ ਆਪਾਂ ਉਹਨੂੰ ਲੈਣ ਚੱਲੀਏ, ਦਸ ਕੁ ਮਿੰਟ ਰਹਿ ਗਏ ਆ। ਤੇ ਉਸ ਤੋਂ ਬਾਅਦ ਫਿਰ ਆ ਕੇ ਆਪਾਂ ਰਹਿੰਦੇ ਕੰਮ ਕਾਰ ਜਿਹੜੇ ਹੋਣਗੇ ਆਪਾਂ ਤੁਹਾਡੇ ਨਾਲ ਕਰਾਂਗੇ। ਤੇ ਹੁਣ ਆਪਾਂ ਗੁਰਸ਼ਾਨ ਨੂੰ ਸਕੂਲ ਤੋਂ ਲੈਣ ਚੱਲਦੇ ਆ। ਮੈਂ ਕਹਿੰਦਾ ਬਹੁਤ ਦਿਨ ਹੋ ਗਏ ਆਪਾਂ ਲੈਣ ਨਹੀਂ ਗਏ ਸ਼ਾਨ ਸਕੂਲ ਤੋਂ ਨਾ।
ਹਾਂਜੀ ਹਾਂਜੀ।
ਜਦੋਂ ਪਹਿਲਾਂ ਮੈਂ ਨਵਾਂ ਨਵਾਂ ਸਕੂਲ ਲੱਗਿਆ ਨਾ ਗੁਰਸ਼ਾਨ, ਉਦੋਂ ਆਪਾਂ ਲੈਣ ਜਾਂਦੇ ਸੀਗੇ, ਤੇ ਹੁਣ ਤਾਂ ਵਿਚਾਰਾ ਆਪ ਹੀ ਆ ਜਾਂਦਾ ਨਾ।
ਹਾਂਜੀ, ਹੁਣ ਤਾਂ ਆਪੇ ਆ ਜਾਓ।
ਅੱਜ ਜਾ ਕੇ ਸਕੂਲ ਤੋਂ ਲੈ ਕੇ ਆਉਂਦੇ ਗੁਰਸ਼ਾਨ ਨੂੰ। ਜਾਂ ਬੱਚਿਆਂ ਨੂੰ ਖੁਸ਼ੀ ਬਹੁਤ ਹੁੰਦੀ ਹੈ ਨਾ ਜਦੋਂ ਉਹਦੇ ਮਾਪੇ ਸਕੂਲ ਤੋਂ ਲੈਣ ਵਾਸਤੇ ਜਾਂਦੇ ਆ, ਬੱਚਿਆਂ ਦਾ ਚਾਅ ਚੱਕਿਆ ਨਹੀਂ ਜਾਂਦਾ ਹੁੰਦਾ। ਤੁਸੀਂ ਬਾਹਰ ਦਾ ਮੌਸਮ ਦੇਖੋ ਮਿੱਤਰੋ ਕਿੰਨਾ ਸੋਹਣਾ ਅੱਜ। ਜੇ ਆਪਾਂ ਟੈਂਪਰੇਚਰ ਦੀ ਗੱਲ ਕਰੀਏ, ਅੱਜ ਇਟਲੀ ਦੇ ਰੋਮ ਸ਼ਹਿਰ ਦਾ ਟੈਂਪਰੇਚਰ ਜਿਹੜਾ ਉਹ ਹੈਗਾ ਉੱਨੀ ਡਿਗਰੀ ਟੈਂਪਰੇਚਰ ਹੈ ਦੁਪਹਿਰ ਦੇ ਬਾਰਾਂ ਵਜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰੇ ਜੀ ਗੁਰਸ਼ਾਨ ਵੀਰ ਨੂੰ ਅੱਜ ਕਿੰਨਾ ਖੁਸ਼ ਆ ਪੁੱਤ ਮੇਰਾ ਹੈ।
ਹੂੰ।
ਅੱਜ ਪੂਰਾ ਕਹਿਣਾ ਭੈਣ ਜੀ ਆਈਆਂ ਨਹੀਂ ਹੈਗੀਆਂ, ਗੁਰਸ਼ਾਨ ਵੀਰ ਦੀਆਂ ਮੌਜਾਂ ਹੈ।
ਮੌਜਾਂ ਹੋਰ।
ਸਾਡੇ ਸਮੇਂ 'ਚ ਭੈਣ ਜੀ ਕਹਿੰਦੇ ਹੁੰਦੇ ਨਾ, ਪਰ ਜਿੱਥੇ ਮੈਂ ਪੜ੍ਹਦਾ ਰਿਹਾ ਉੱਥੇ ਮੈਡਮ ਕਹਿੰਦੇ ਕਿ ਮੈਂ ਇੰਗਲਿਸ਼ ਮੀਡੀਅਮ ਪੜ੍ਹਿਆ ਮੈਂ ਐਕਸ ਆਫ ਸਟਾਲ।
ਹਾਂਜੀ। ਔਰ ਤੁਸੀਂ ਇੰਗਲਿਸ਼ ਮੀਡੀਅਮ 'ਚ ਸੀਗੇ, ਮੈਂ ਪੰਜਾਬੀ ਸਕੂਲ 'ਚ ਸੀਗੀ ਜੀ।
ਅੱਜ ਗੁਰਸ਼ਾਨ ਦੀ ਮੈਡਮ ਕਿਹੜੀ ਮੈਡਮ ਹੈਗੀ ਇੰਗਲਿਸ਼ ਵਾਲੀ?
ਇੰਗਲਿਸ਼ ਤੇ ਮੈਥਸ।
ਨੋ ਮੈਡਮ ਨਹੀਂ ਹੈ। ਅੱਜ ਗੁਰਸ਼ਾਨ ਨੂੰ ਸੋਹਣਾ ਸੋਹਣਾ ਫੀਲ ਹੁੰਦਾ ਜਦੋਂ ਛੁੱਟੀ।
ਬੈਗ ਤਾਂ ਉਤਾਰ ਦੋ ਜੀ ਮੋਢਿਆਂ ਤੋਂ, ਕਿੰਨਾ ਭਾਰੀ।
ਉਹ ਤੇਰਾ ਭਲਾ ਹੋ ਜੇ। ਮੈਂ ਕਹਿੰਦਾ ਬੈਠ ਕੇ ਮਾਰ ਚਾਰ ਮੋਢੇ ਬੈਗ ਪਾ ਕੇ, ਉਹ ਤੇਰਾ ਭਲਾ ਬੈਗ ਕਿੰਨਾ ਭਾਰੀ ਦੇਖਣ ਤੇਰੇ ਖਾਸਾ ਭਾਰੀ ਹੋਏ ਹੈ,
ਬੈਗ ਬੜਾ ਐਵੇਂ ਥੋੜੀ ਮੋਢਿਆਂ ਪਰ ਮੇਰੇ।
ਇਹ ਤਾਂ ਹੀ ਐ ਝੁੱਕ ਰਹਿੰਦਾ ਨਾ।
ਹਾਂਜੀ।
ਲੈ ਸਹੀ ਗੱਲ ਹੈ। ਨਿਆਣੇ ਮਿੱਤਰੋ ਅੱਧਾ ਵਜਨ ਦਾ ਨਿਆਣਾ ਪਰ ਨਾ ਜਿੰਨਾ ਦਿਮਾਗ ਦੀ ਪੜ੍ਹਾਈ ਦਾ ਉਹਦੇ ਦੁੱਗਣਾ ਦਾ ਮੋਢਿਆਂ ਤੇ ਕਿਤਾਬਾਂ ਦਾ। ਚੱਲ ਵੀ ਸ਼ਾਮ ਸਿਆ ਸਾਰਾ ਕੁਝ ਪਾਣੀ ਪਿਲਾ ਪਹਿਲਾਂ ਪੀਣ ਨੂੰ ਪੁੱਤ ਨੂੰ ਮੈਨੂੰ। ਹਾਂ ਤੇਰੇ ਬਾਅਦ ਪਾਣੀ ਮੈਂ ਪੈਸੇ ਜਾ ਕੇ ਮੈਂ ਮੁੰਡਾ ਪੜ੍ਹ ਕੇ ਆਇਆ। ਲੈ ਹੁਣ ਤਾਂ ਠੰਡਾ ਪਾਣੀ ਪੀਣ ਨੂੰ ਮਿੱਤਰੋ ਦਿਲ ਕਰਦਾ ਹੈ ਨਾ। ਹੂੰ
ਪਾਣੀ ਦੀ ਬੋਟਲ ਤਾਂ ਗੁਰਸ਼ਾਨ ਕੋਲ ਵੈਸੇ ਵੀ ਹੁੰਦੀ ਹੈ ਨਾ ਪੁੱਤ।
ਹਾਂ
ਮੈਂ ਵੀ ਗਲਾ ਦੁਖਦਾ, ਖੰਘ ਹੋਈ ਵੀ ਆ।
ਹਾਂ ਚੱਲੀ ਫਿਰ, ਚੱਲ ਚੱਲੀਏ। ਹੋਰ ਸੁਣਾ ਪੁੱਤਰੀ ਗੱਲਬਾਤ ਕੋਈ ਫਿਰ?
ਬਸ ਵਧੀਆ, ਠੀਕ ਠਾਕ।
ਐ ਠੀਕ ਠਾਕ ਵਧੀਆ।
ਹੋਰ
ਥੱਕ ਗਿਆ
ਗੁਰਸ਼ਾਨ ਵੀਰ ਤਾਂ ਪੈ ਗਿਆ।
ਹੋਰ
ਇੰਨਾ ਪੜ੍ਹ ਕੇ ਆਇਆ ਅੱਜ?
ਮੈਂ ਰੋਜ਼ ਇੱਦਾਂ ਹੀ ਪੜ੍ਹਦੇ
ਹਾਂ ਹਾਂ ਠੀਕ ਹੋ ਗਿਆ।
ਵੱਡੀ ਕਲਾਸ ਹੋ ਗਈ ਜੀ ਹੁਣ।
ਹਾਂ, ਵੱਡੇ ਹੋ ਗਏ ਨਿਆਣੇ ਹਨਾ।
ਹਾਂਜੀ।
ਜਾਂ ਕੱਲ ਦੀ ਗੱਲ ਸੀਗੀ ਜਦੋਂ ਅਸੀਂ ਸਕੂਲ ਪੜ੍ਹਨ ਜਾਂਦੇ ਹੁੰਦੇ ਤੇ ਤੇ ਅੱਜ ਦੇਖ ਲੈ ਵੀ ਇੱਦਾਂ ਗੁਰਸ਼ਾਨ ਬੜੀ ਕਲਾਸ 'ਚ ਹੋ ਗਿਆ। ਕਿੰਨੀ ਛੇਤੀ ਉਮਰ ਲੰਘੀ ਜਾਂਦੀ ਹੈ, ਕਿੰਨੀ ਛੇਤੀ ਸਮਾਂ ਲੰਘੀ ਜਾਂਦਾ, ਪਤਾ ਹੀ ਨਹੀਂ ਲੱਗਦਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂ, ਕਿੰਨੀ ਛੇਤੀ ਹਨਾ ਟਾਈਮ ਵੀ ਪਤਾ ਹੀ ਨਹੀਂ ਲੱਗਿਆ ਵੀ ਕਿਵੇਂ ਨਿਕਲ ਗਿਆ ਹਨਾ।
ਬਸ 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 ਇਹ ਵੀ ਜਿੰਨੇ ਪਲ ਹੈਗੇ ਆ ਹੱਸ ਖੇਡ ਕੇ ਬੰਦਾ ਗੁਜ਼ਾਰ ਲਏ, ਉਹਦੇ ਬਾਕੀ ਰੋਜ਼ ਉਹੀ ਜ਼ਿੰਦਗੀ ਅਸਲ ਦੇ ਵਿੱਚ।
ਉਹੀ ਜ਼ਿੰਦਗੀ ਆ।
ਲੋ ਜੀ ਮਿੱਤਰੋ, ਘਰੇ ਪਹੁੰਚ ਗਏ ਆਪਾਂ। ਹੁਣ ਸ਼ਾਨ ਵੀ ਲੱਗੀ ਭੁੱਖ, ਸ਼ਾਨ ਵੀ ਰੋਟੀ ਖਾਊਗਾ ਤੇ ਆਪਾਂ ਆਪਣਾ ਇਹਨੇ ਦੁਕਾਨ ਤੋਂ ਥੋੜਾ ਬਹੁਤਾ ਕੰਮ ਹੈ ਉਹ ਵੀ ਇੱਕ ਵਾਰ ਨਿਬੇੜ ਲਈਏ।
ਹਾਂਜੀ।
ਅੱਜ ਮੈਂ ਸਮਾਨ ਦੇ ਦਾਂ ਕੀ ਕੁਝ ਬਣਨਾ, ਕੋਈ ਸਮਾਨ ਸਮੂਨ ਬਣਨ ਵਾਲਾ ਹੋਊਗਾ ਅੱਜ, ਜਿਵੇਂ ਸੁਪਲੀਆਂ, ਸ਼ਿਸ਼ਲਿਆਂ ਨੇ, ਗਰੀਸ਼, ਕੋਈ ਨਾ ਕੋਈ ਚੀਜ਼ ਬਣਨ ਵਾਲੀ ਹੋਊਗੀ। ਹੈ ਜਮਾ?
ਹਾਂਜੀ ਮੈਡਮ।
ਮੈਂ ਕਿਹਾ ਮੈਂ ਹਰਮਨ ਬਣਾ ਕਰਾ ਕੇ ਆਇਆ ਕੰਮ ਕਰ, ਤੁਸੀਂ ਰੋਟੀ ਪਾਣੀ ਬਣਾਓ, ਫਿਰ ਛਕਦੇ ਬਾਅਦ ਚ, ਠੀਕ ਹੈ?
ਠੀਕ ਹੈ। ਠੀਕ, ਓਕੇ ਜੀ, ਓਕੇ।
ਕਿੱਦਾਂ ਹਰਮਨ ਸਿੰਘ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਕਿੱਦਾਂ ਜੀ?
ਠੀਕ ਠਾਕ, ਚੜ੍ਹਦੀ ਕਲਾ, ਵਧੀਆ।
ਨਜ਼ਾਰੇ ਨੇ।
ਕਿੰਨਾ ਕੰਮ ਰਹਿ ਗਿਆ ਤੋਂ ਨਿਬੇੜ ਸਾਰੀ?
ਬਾ ਓਕੇ ਹੋ ਗਿਆ ਸਰ। ਨੰਬਰ।
ਉਹ ਬਣਾਉਣੀ ਸੀ ਸ਼ਿਸ਼ਲਿਆਂ ਦੀ ਬਣਾਉਣੀ ਸੀਗੀਆਂ, ਬਣਾਤੀਆਂ?
ਹਾਂਜੀ ਹਾਂਜੀ, ਬਣਾ ਤਾ ਬਣਾ ਤਾ, Okay okay.
ਲੈ ਸਿਰਾ ਕਰਾਤਾ ਫਿਰ ਤਾਂ ਕਿ। ਲੋ ਵੀ ਮਿੱਤਰੋ, ਸ਼ਿਸ਼ਲਿਆਨੀ ਹੋ ਗਈ ਤਿਆਰ ਆਪਣੀ। ਇਹ ਹੈਗਾ ਕਾਰਨੇ ਮਸ਼ੀਨਾਂ ਤੋਂ ਤੇ ਇਹ ਹੋ ਗਿਆ, ਤੇ ਇੱਧਰ ਹੋ ਗਿਆ ਆਪਣੇ ਚੌਲ, ਇਹ ਵੀ ਬਣ ਗਏ ਨੇ ਚੌਲ, ਜਫਰਨ ਵਾਲੇ ਚੌਲ, ਜਿਹਦੇ ਕੇਸਰ ਪਾਇਆ ਹੁੰਦਾ ਨਾ, ਕੇਸਰ ਵਾਲੇ ਚੌਲ ਹੈ।
ਹਾਂਜੀ।
ਇਹ ਬਾਅਦ ਚ ਪੱਟਦੇ ਨੇ ਆਪਾਂ, ਹੁਣ ਪਹਿਲਾਂ ਪ੍ਰਸ਼ਾਦ ਪਾਣੀ ਛਕ, ਠੀਕ ਹੈ?
ਹਾਂਜੀ। ਹਾਂਜੀ।
ਜਾਂ ਫਰੈਂਕੋ ਆ ਲਿਆ ਸਮਾਨ ਦੇ ਕੇ ਮੋਜ਼ਰੇਲਾ, ਠੀਕ ਹੋ ਗਿਆ।
ਹਾਂਜੀ।
ਵੀ ਅੱਜ ਆਪਣੇ ਇਕੱਲਾ ਜੰਫਰੈਂਕੋ ਨਹੀਂ ਆਉਣਾ ਸੀ, ਇਕੱਲਾ ਮੋਜ਼ਰੇਲਾ ਆਉਣਾ ਸੀਗਾ, ਤੇ ਕੱਲ ਨੂੰ ਆਉਣਾ ਕਬਾਬ ਵਾਲੇ ਨੇ, ਤੇ ਬਾਕੀ ਸਮਾਨ ਸਮੂਨ ਸਾਰਾ ਆਪਾਂ ਲਿਆ ਤਾ, ਪਿੱਚ ਵਿੱਚ ਕਰਤਾ ਸਾਰਾ ਕੰਮ ਹਨਾ। ਲਓ ਵੀ ਛਕੀ ਪ੍ਰਸ਼ਾਦਾ ਪਾਣੀ ਮਿੱਤਰੋ। ਹੁਣ ਮਿੱਤਰੋ ਆਪਾਂ ਆਏ ਆ ਥੋੜਾ ਸਮਾਨ ਲੈਣ ਵਾਸਤੇ ਆਪਣੀ ਸ਼ਾਪ ਦਾ, ਜਿੱਦਾਂ ਕੋਕੋ ਕੋਲੇ, ਲਤੀਨੇ, ਫੈਂਟੇ ਇਹ ਮੁੱਕੇ ਸੀਗੇ। ਹੁਣ ਨਾ ਗਰਮੀ ਆ ਗਈ ਨਾ, ਗਰਮੀ 'ਚ ਲੱਗਦੇ ਬਹੁਤ ਹੈ, ਸਿਆਲ ਦੇ ਵੀ ਲਾਗਤ ਘੱਟ ਹੁੰਦੀ ਉਹਦੀ, ਗਰਮੀ ਦੇ ਵਿੱਚ ਤੁਹਾਨੂੰ ਪਤਾ ਵੀ ਹਰੇਕ ਬੰਦਾ ਪਾਣੀ, ਕੋਲੇ, ਬੀਰਾਂ ਸ਼ੀਰਾਂ ਬਹੁਤ ਜ਼ਿਆਦਾ ਲੱਗਦੀਆਂ। ਤੇ ਆਪਾਂ ਆਪਣੇ ਸ਼ਹਿਰ ਦੇ ਵੀ ਮਾਰਕੀਟ 'ਚ ਆਏ ਹਾਂ, ਦੁਰੇਕਾ ਮਾਰਕੀਟ ਦੇ ਵਿੱਚ। ਗੁਰਸ਼ਾਨ ਸਿੰਘ ਨੂੰ ਨਾਲੇ ਲਿਆਂਦਾ ਆਪਾਂ ਨੇ, ਮੈਂ ਕਿਹਾ ਵੀ ਬਾਅਦ ਚ ਰੈਸਟ ਕਰੀ ਹਲੇ,
ਹੋਰ। ਹਾਂਜੀ।
ਹਾਂਜੀ।
ਤਾਂ ਟਾਈਮ ਵਾਲੇ ਸਕੂਲ ਦਾ ਰਹਿੰਦਾ ਹੈ ਢਾਈ ਵਜੇ ਆ,
ਹਾਂ।
ਹਾਂਜੀ।
ਇਹ ਬੱਚੇ ਵੀ ਆਦਤ ਪੈ ਜਾਂਦੀ ਹੈ ਨਾ।
ਹਾਂਜੀ।
ਇਹਦਾ ਕਹਿੰਦਾ ਮੈਂ ਘਰ ਛੱਡ ਦੂੰਗਾ, ਮੈਂ ਘਰ ਕਿਉਂ ਰਹਿਣਾ, ਸਾਡੇ ਨਾਲ ਹੀ ਚੱਲ ਤੂੰ।
ਚਲੋ।
ਲਵੀ ਮਾਰਕੀਟ 'ਚ ਮਿੱਤਰੋ ਹਰੇਕ ਤਰ੍ਹਾਂ ਦਾ ਜੂਸ, ਪਾਣੀ ਧਾਣੀ ਸਭ ਕੁਝ ਮਿਲਦਾ ਹੈ।
ਪਾਣੀ ਧਾਣੀ ਨਹੀਂ ਜੀ, ਪਾਣੀ।
ਆ ਪਾਣੀ ਧਾਣੀ ਸਾਰਾ ਕੁਝ ਹੋ ਗਿਆ, ਮਤਲਬ ਵੀ ਸਾਰਾ ਕੁਝ ਵਿੱਚ ਆ ਗਿਆ, ਠੀਕ ਹੈ ਨਾ।
ਹਾਂਜੀ ਹਾਂਜੀ। ਆਪਣੀ ਪੈ ਗਈ।
ਉਹ ਸਕੂਲ 'ਚ ਮਿਲਦੀ ਆ, ਉਹ ਮਹਿੰਗੀ ਹੁੰਦੀ ਆ ਉੱਥੇ।
ਹੂੰ
ਡੇਢ ਦੋ ਯੂਰੋ ਦੀ ਦਿੰਦੇ ਉਹ।
ਤੇ ਪੇਸਕਾ ਲਿਮੋਨੀ ਵਧੀਆ, ਲਿਮੋਨੀ ਲੈ ਇੱਕ ਅੱਧੀ
ਨਹੀਂ ਨਹੀਂ, ਪੈਸੇ ਤਾਂ ਅੱਜ ਮੋਨੂ ਨਹੀਂ।
ਪੇਸਕਾ ਪੇਸਕਾ ਵੀ ਠੰਡਾ ਹੀ ਹੁੰਦਾ। ਚਲੋ ਆਪਾਂ ਲੈਣਾ ਮਿੱਤਰੋ ਕੋਕੋ ਕੋਲਾ ਵੱਡਾ, ਇੱਕ ਦੋ ਤਿੰਨ। ਆ ਦੇਖੋ ਮਿੱਤਰ ਕਿਆ ਪਏ, seven up, Sprite, soft drink ਬਹੁਤ ਆ ਗਈਆਂ, ਬਹੁਤ ਸੌਫਟ ਡਰਿੰਕ ਆ ਗਈਆਂ, ਜ਼ਮਾਨਾ ਕਾਫੀ ਜ਼ਿਆਦਾ ਚੇਂਜ ਹੋ ਗਿਆ। ਸਾਡੇ ਤਾਂ ਲੈ ਦੇ ਗੋਲੀਆਂ ਪੱਤਾ ਮਿਲਦਾ ਹੁੰਦਾ ਦੇਖੇ ਹਨਾ।
ਹਾਂਜੀ।
ਅਸੀਂ ਸਮਾਨ ਲੈਣ ਵਾਸਤੇ ਆਈਏ ਤੇ ਸਿਮਰ ਕੁਛ ਨਾਲ ਲੈ ਕੇ ਜਾਵੇ, ਇਦਾਂ ਨਹੀਂ ਕਦੇ ਹੁੰਦਾ ਹੈਗਾ। ਹੁਣ ਇਹ ਕਹਿੰਦੇ ਵੀ ਗਰਮੀ ਪੈਂਦੀ, ਮੈਂ ਵੀ ਕੁਝ ਲੈਣਾ ਪੀਣ ਵਾਸਤੇ। ਆਹ ਦੇਖ, ਮੈਂ ਦੇਖ,
ਮੈਂ ਸੋਚਦੀ ਸੀ ਕੀ ਲਵਾਂ ਜੀ।
ਆਹ ਲੈ ਲੈ ਕੋਕੋ,
ਕੋਕੋ ਨਾ ਜੀ, ਉਹ ਨੀ ਮੈਨੂੰ ਵਧੀਆ ਲੱਗਦਾ ਜੀ।
ਹੋਰ ਕੀ ਆ, ਆਹ ਦੇਖ ਰਸੌਲਤੀ।
ਆਹ ਲਿਮੋਨਾ ਵਾਲਾ ਬੋਤਲ ਇਹ ਕੀ ਹੈ ਜੀ?
ਆਹ ਮੈਂ ਇਹ ਚ ਜ਼ੀਰੋ ਸ਼ੂਗਰ।
ਹਾਂਜੀ, ਇਹ ਦੇਖ ਲਓ ਗੁਰਸ਼ਾਨ, ਗੁੱਡ, ਵੈਰੀ ਗੁੱਡ।
ਫਿਰ ਤੇ ਲੈਤੀ ਹੀ ਨਿਸ਼ਾਨ ਲੈ ਲਈ ਪਹਿਲਾਂ।
ਉਹ ਲਿਮੋਨੇ ਵਾਲੀ ਨਹੀਂ ਜੀ, ਇਹਨੇ ਪੇਸਕੇ ਵਾਲੀ ਲਈ ਆ ਜੀ।
ਚੱਲ ਮੋਨੇ ਪੀਣਾ ਹੈ।
ਹਾਂਜੀ।
ਮੈਂ ਪੀਵਾਂ ਰੈੱਡ ਬੁੱਲ। ਵੈਸੇ ਪੀਣਾ ਮੇਰੇ ਤੋਂ ਮਾੜਾ ਹੁੰਦਾ ਕਹਿੰਦੇ ਇਹ, ਪਰ ਕਦੇ ਕਦੇ ਕੋਈ ਚੀਜ਼ ਮਾੜੀ ਨਹੀਂ ਹੁੰਦੀ ਹੈਗੀ, ਕਦੇ ਕਦੇ ਬੰਦਾ ਚਲ ਪੀ ਲੈਂਦਾ ਹੈ। ਇਹ ਲੋਕ ਪੀਂਦੇ ਹੀ ਰੈੱਡ ਬੁੱਲ, ਐਨਰਜੀ ਡਰਿੰਕ ਹੈ। ਜਿੰਨਾ ਆਪਾਂ ਤੁਰ ਫਿਰ ਕਰਦੇ ਹਾਂ, ਕੰਮ ਕਰ ਦੌੜ ਭੱਜੇ ਫਿਰਦੇ ਹਾਂ, ਮਾੜੀ ਮੋਟੀ ਕਦੇ ਕਦੇ ਐਨਰਜੀ ਬੰਦੇ ਲੈਣੀ ਚਾਹੀਦੀ ਯਾਰ।
ਠੀਕ ਹੈ ਜੀ, ਠੀਕ ਹੈ।
ਅਸੀਂ ਉਵੇਂ ਕਿਵੇਂ ਦੇ ਦਈਏ ਕਿ ਨਹੀਂ। ਲਓ ਬਈ, ਮੈਂ ਤਾਂ ਐਨਰਜੀ ਪਹਿਲਾਂ ਡਾਊਨ ਹੋਈ, ਮੈਂ ਤਾਂ ਪਹਿਲਾਂ ਐਨਰਜੀ ਡਰਿੰਕ ਪੀਣਾ ਥੋੜਾ ਜਿਹਾ ਆਪਣਾ। ਆਹਾ ਹਾ, ਚਲੋ ਦਸਵਾਂ ਮੈਨੇ ਮੈਂ ਵੇਸੋ ਚਾਬੀ। ਉਹ ਭਰਾ,
ਕੀ ਮੇਰੇ।
ਉਹ ਭਰਾ, ਲੈ ਵੀ ਸ਼ਾਂਸਿਆ ਕਿਹੜਾ ਰੈਡੀ। ਚੱਲ ਚੱਲੀਏ। ਹੁਣ ਟਾਈਮ ਮਿੱਤਰੋ ਤਿੰਨ ਵੱਜ ਕੇ ਪੰਜ ਮਿੰਟ ਹੋ ਗਏ ਆ ਤੇ ਆਪਾਂ ਆਪਣਾ ਸਮਾਨ ਸੋ ਸਾਰੇ ਆ ਫਰਿੱਜ ਵਿੱਚ ਚਣਿਆ ਠੰਡਾ ਹੋਣ ਵਾਸਤੇ, ਸ਼ਾਮ ਤੱਕ ਐਨ ਵਧੀਆ ਠੰਡਾ ਹੋ ਜਾਊਗਾ। ਸਾਡੀ ਪੈਂਥਰੀ ਵੀ ਆ ਗਈ ਬਾਈ, ਸਾਡੀ ਪੈਂਥਰੀ ਆ ਸਾਡੀ ਬਾਈ, ਬਾਈ ਸਾਡੀ ਪੈਂਥਰੀ, ਇੱਕ ਪੈਂਥਰੀ ਆ ਜਾ ਆ ਜਾ ਆ ਜਾ ਆ ਜਾ ਵੀ ਆ ਜਾ ਵੀ ਆ ਜਾ ਆ ਜਾ ਵੀ ਆ ਜਾ ਵੀ ਆ ਜਾ ਆ ਜਾਓ ਵੀ ਆ ਜਾਓ ਵੀ ਆ ਜਾਓ ਪੈਂਥਰੀ ਆ ਜਾਓ। ਆ ਦੇਖ ਕੌਣ ਆ, ਦੇਖ ਇੱਧਰ ਕੌਣ ਆ ਗਿਆ। ਆ ਇੱਧਰ ਇੱਧਰ ਪੈਂਥਰੀ ਦੇਖ
ਇੱਕ ਮਿੰਟ, ਇੱਕ ਮਿੰਟ।
ਆ ਕਿੱਧਰ ਕੌਣ ਹੈ? ਪੈਂਥਰੀ, ਇਹ ਪੈਂਥਰੀ
ਭੱਜ ਰਿਹਾ।
ਆ ਦੇਖ ਇੱਧਰ। ਲੈ, ਹੁਣ ਲੋਟ ਆ ਬਈ, ਹੁਣ ਨਹੀਂ ਹਿਲਦਾ। ਅਰੇ ਮੇਰੇ ਕੋਲ ਟੱਪਿਆ ਨਾ ਕੁਸ਼ਾਨ ਕੋਈ ਟੱਪਦਾ ਨਾ।
ਟੱਪਦਾ ਪੂਰਾ, ਜ਼ਿਆਦਾ ਨਹੀਂ ਟੱਪਦਾ।
ਓਏ ਹਾਂ ਪੈਂਥਰੀ ਗੋਲੀ ਮਾਰਦਾ ਸੀ ਗੋਲੀ। ਲਓ ਜੀ ਮਿੱਤਰੋ, ਹੁਣ ਆਪਾਂ ਦੋ ਘੰਟੇ ਕਰਦੇ ਹਾਂ ਰੈਸਟ ਤੇ ਫਿਰ ਚੱਲਾਂਗੇ ਆਪਾਂ ਆਪਣੀ ਸ਼ਾਪ ਤੇ। ਗਰਮੀ ਯਾਰ ਬਹੁਤ ਹੋ ਗਈ, ਗਰਮੀ ਇੰਨੀ ਹੋ ਗਈ ਨਾ, ਗਰਮੀ ਦੇ ਅੱਤ ਕਰੀ ਪਈ ਗਰਮੀ ਜਮੀ ਐਨ। ਹਾਲੇ ਤਾਂ ਸ਼ੁਰੂ ਹੋਈ ਹੈ ਗਰਮੀ, ਹਨਾ ਪੈਂਥਰੀ? ਗਰਮੀ ਸ਼ੁਰੂ ਹੋਈ ਹਾਲੇ ਤਾਂ ਨਾ, ਤੁਸੀਂ ਫੇਰ ਆ ਗਏ। ਗਰਮੀ ਸ਼ੁਰੂ ਹੋਈ ਹੈ ਪੈਂਥਰੀ। ਅਰੇ ਪੁੱਤ ਆ ਜਾ, ਉਰੇ ਆ ਜਾਓ, ਉਰੇ ਆ ਜਾਓ, ਵੈਰੀ ਗੁੱਡ, ਉਰੇ ਆ ਜਾਓ, ਆ ਜਾਓ, ਆ ਜਾਓ। ਦੇਖੋ ਸ਼ੇਰ ਆ ਜਾ, ਉਰੇ ਆ ਜਾਓ। ਤੇ ਮੈਂ ਸ਼ੇਰ ਤੰਗ ਕਰਦਾ ਦੇ।
ਆਜੋ। ਹੁਣ ਟਾਈਮ ਮਿੱਤਰੋ ਛੇ ਵੱਜ ਕੇ ਪੰਜ ਮਿੰਟ ਹੋ ਗਏ ਆ ਤੇ ਆਪਾਂ ਪਹੁੰਚ ਗਏ ਆਪਣੀ ਦੁਕਾਨ ਤੇ। ਹੁਣ ਕਰਦੇ ਆ ਤਿਆਰੀ ਸ਼ਿਆਰੀ। ਬੰਕੋ ਬੁੰਕੋ ਸਾਫ ਸਾਰੀ ਹਰਮਨ ਨੇ ਕਰਤੀ ਆਲਰੇਡੀ। ਤੇ ਦੇਖੋ ਇੱਧਰ ਕਬਾਬੀ ਲਾਤਾ ਆਪਾਂ ਨੇ। ਤੇ ਆਪਣਾ ਸਭ ਤੋਂ ਪਹਿਲਾ ਕੰਮ ਹੁੰਦਾ ਹੈ, ਆਪਣਾ ਨਹੀਂ ਬੰਕੋ ਤੇ, ਜਿਹੜਾ ਬੰਕੋ ਦਾ ਪਹਿਲਾ ਕੰਮ ਹੁੰਦਾ, ਜਿੱਦਾਂ ਫਰਕੇਤੇ ਆਪਣੇ ਕਰਤੇਲੋ ਜਿਹੜੇ ਆਪਣੇ ਟੇਬਲ ਤੇ ਪੀਜ਼ਾ ਖਾਣ ਵਾਸਤੇ ਆਉਂਦੇ ਆ ਨਾ, ਇੱਥੇ ਲੋਕ ਕੰਟਰੀ ਨਾਲ ਵੱਧ ਪੀਜ਼ਾ ਖਾਂਦੇ ਆ। ਵੈਸੇ ਤਾਂ ਪੀਜ਼ਾ ਜਿਹੜਾ ਜਿਹੜਾ ਪੀਜ਼ਾ ਰੋਮਾਨਾ ਹੁੰਦਾ, ਪਤਲਾ ਹੁੰਦਾ, ਫੀਨਾ ਹੁੰਦਾ, ਉਹ ਕਹਿ ਦਿੰਦੇ ਆ ਵੀ ਇੱਦਾਂ ਹੀ ਹੱਥ ਨਾਲ ਖਾ ਸਕਦੇ ਆ। ਜਿਹੜਾ ਪੀਜ਼ਾ ਨਾਪੋਲੀਤਾਨਾ ਹੁੰਦਾ, ਥੋੜ੍ਹਾ ਮੋਟਾ ਹੁੰਦਾ ਬੇਸ ਉਹਦਾ, ਉਹ ਕਰਦਨਾ ਕੱਟ ਕੇ ਪਤਾ ਨਹੀਂ ਕਾਹਤੇ ਖਾਂਦੇ ਆ ਲੋਕ, ਪਰ ਸਾਨੂੰ ਤਾਂ ਹੱਥ ਨਾਲ ਖਾਣ ਦਾ ਬੜਾ ਮਜ਼ਾ ਆਉਂਦਾ। ਤੇ ਬਾਕੀ ਆਪਾਂ ਸਾਰਾ ਸਿਸਟਮ ਆਪਣਾ ਚਲਾਤਾ। ਤੇ ਅੱਜ ਹੈਗਾ ਦਿਨ ਵੀਰਵਾਰ ਦਾ, ਤੇ ਅੱਜ ਆਪਣੇ ਆਫਰ ਹੈ ਮਾਕਸੀ ਪੀਜ਼ਾ ਉੱਪਰ। ਜਿੱਦਾਂ ਕਿ ਆਪਣੇ ਆਹ ਪੀਜ਼ਾ ਹੁੰਦਾ ਇੱਕ ਨਾਰਮਲ, ਇਹ ਹੁੰਦਾ ਆਪਣਾ ਮੰਨ ਲਓ ਵੀ ਤਰੇਂਤਾ ਤੇ ਸੈਂਟੀਮੀਟਰ ਹੁੰਦਾ ਪੀਜ਼ਾ, ਲਿਖਿਆ ਹੋਇਆ ਦੇਖੋ ਇਹਦੇ ਤੇਤੀ ਗੁਣਾ ਤੇਤੀ, ਮਤਲਬ ਸਾਰੇ ਪਾਸੇ ਨੂੰ ਤੇਤੀ ਤੇਤੀ ਹੁੰਦਾ। ਇਹਦੀ ਆਫਰ ਕੱਲ੍ਹ ਸੀਗੀ ਬੁੱਧਵਾਰ ਨੂੰ, ਜਿਹੜੀ ਅੱਜ ਆਫਰ ਹੈ, ਅੱਜ ਹੈਗੀ ਆਪਣੀ ਆਫਰ ਆਹ ਵਾਲੇ ਪੀਜ਼ੇ ਤੇ। ਆਹ ਦੇਖੋ, ਆਹ ਪੀਜ਼ਾ, ਇਹ ਪੀਜ਼ਾ ਆਪਣਾ ਹੁੰਦਾ ਹੈ ਛਿਆਲੀ ਗੁਣਾ ਛਿਆਲੀ, ਮਤਲਬ ਇਹ ਰੋਤੋਂਦਾ ਫੈਮਿਲੀ ਪੀਜ਼ਾ। ਅੱਜ ਇਹਦੇ ਆਫਰ ਹੈ, ਮੰਨ ਲਓ ਵੀ ਇਹ ਇੱਦਾਂ ਆਪਾਂ ਲਾਇਆ ਆਪਣੇ, ਵੈਸੇ ਤਾਂ ਇਹਦਾ ਰੇਟ ਹੈਗਾ ਪੰਦਰਾਂ ਯੂਰੋ। ਜੇ ਕਿਸੇ ਬੰਦੇ ਨੇ ਮਤਲਬ ਵੀਰਵਾਰ ਵਾਲੇ ਦਿਨ ਦੋ ਪੀਜ਼ੇ ਲੈਣੇ ਆ ਤਾਂ ਇੱਕ ਆਪਾਂ ਦਿੰਦੇ ਹਾਂ ਦਸ ਯੂਰੋ ਦਾ, ਦੋ ਮਤਲਬ ਵੀਹ ਰੁਪਏ ਦੇ, ਯੂਰੋ ਦੇ ਸੌਰੀ। ਆਫਰ ਲਾਉਣੀ ਚਾਹੀਦੀ ਹੈ ਆਪਣੇ ਗਾਹਕਾਂ ਵਾਸਤੇ, ਮਾੜਾ ਮੋਟਾ ਸੌਖਾ ਰਹਿੰਦਾ ਹੈ ਕੰਮਕਾਰ। ਤੇ ਬਾਕੀ ਹੁਣ ਬਸ ਕੰਮਕਾਰ ਵਾਲੇ ਬੰਦੇ ਨੇ ਆ ਜਾਣਾ ਆਪਣੇ ਕੋਲ ਤੇ ਕੰਮਕਾਰ ਸਟਾਰਟ ਕਰਦੇ ਹਾਂ। Ciao Gaia, buonasera. Lei si chiama Gaia, capito?
Camilla.
Camilla.
Che bello.
<laughs> Camilla, capito? Il nostro cliente più piccola, capito?
Fisso.
Fisso, fisso. Cosa mangi sempre?
Eh, o il kebab o margherita.
Ti piace sempre, no?
Bellissimo, sempre. Nagra è il migliore della zona.
Lei... <laughs> Guarda qua. Che è successo? Eh? Che mangi oggi? Che vuoi mangiare? Devo mettere ਇਹਨਾਂ ਦੀ ਵਾਲ ਇਕੱਠੇ ਰੱਖਦੇ ਨਹੀਂ ਤਾਂ ਵਾਲ ਦੇ ਹੁਣ ਹੀ capelli troppi grossi prima, ve?
Mm.
E mo adesso sempre tagliare, capito?
Abbiamo rasato. Sì.
E si Camilla, tutto a posto?
Sì, tutto a posto.
Ti piace i miei video? Metterò e ਆਪਣੀ ਗੱਲ।
Bellissimi. Tutti like a Nagra, mi raccomando.
Hello ਵੀ, ਹੈਲੋ ਵੀ। Ciao Simar, come stai?
Tutto bene?
ਲੈ ਵੀ ਹੁਣ ਮੇਨ ਬੰਦੇ ਆ ਗਏ ਆਪਣੀ ਦੁਕਾਨ ਤੇ, ਸਾਡੀ ਜ਼ਿੰਮੇਵਾਰੀਆਂ ਖਤਮ ਹੋ ਗਈਆਂ।
<laughs> ਹਾਂਜੀ ਹਾਂਜੀ।
ਠੀਕ ਹੋ ਗਿਆ?
ਬਿਲਕੁਲ ਜੀ।
ਹੋਰ ਸਭ ਚੜ੍ਹਦੀ ਕਲਾ?
ਵਧੀਆ, ਹਾਂਜੀ।
ਸੌਂ ਲਏ ਵਧੀਆ?
ਸੌਂ ਲਏ ਜੀ, ਇੱਕ ਘੰਟੇ ਕੁ ਸੌਂ ਲਏ।
ਠੀਕ ਹੋ ਗਿਆ।
ਹਾਂਜੀ।
ਤੇ ਅੰਦਰ ਆਹ ਕੁੜੀ ਆਈ ਗਈ ਹੈ ਕੰਮ ਕਰਵਾ ਦੇ ਨਾਲ, ਉਹਦੇ ਜਿਹੜਾ ਕਰਨ ਨੂੰ ਦੱਸ ਦੇ ਉਹਨੂੰ ਕਿਹੜਾ ਕੀ ਕਰਨਾ ਹੈ। ਕਿਚਨ ਤੋਂ ਸਾਂਭ ਲੈ, ਠੀਕ ਹੈ, ਮਤਲਬ ਬਣ ਕੇ ਆ ਮੈਂ ਲੱਗ ਕਰਨ ਦੇ ਆ ਸਾਰਾ ਮੈਂ ਸੈੱਟ ਕਰਤਾ, ਠੀਕ ਹੈ ਉਰੇ।
ਠੀਕ ਹੈ, ਓਕੇ ਜੀ। Ciao Gaia, arrivo subito, sì, se tutto bene tu?
ਤੇ ਬਾਕੀ ਆ ਲਿਆਂਦਾ ਅੱਜ ਮਿੱਤਰੋ ਆਪਾਂ ਨੇ, ਦੇਖੋ ਇੱਧਰ ਆ ਦੇਖਿਆ ਤੁਹਾਨੂੰ ਲਿਆਂਦਾ ਅੱਜ ਮੈਂ ਇੱਕ ਨਵੀਂ ਚੀਜ਼ ਹੋਰ।
ਹਾਂਜੀ, ਹਾਂਜੀ, ਵਧੀਆ, ਕਿੱਦਾਂ?
ਇਹ ਬਾਈ ਦੇਖਾਂਗੇ ਬਣਾ ਕੇ ਇਹਦੇ ਵਾਸਤੇ। ਇਹ ਆਪਣੀ ਜਿਹੜੀ ਆਪਣਾ ਪੀਜ਼ਾ ਬਣਾਉਂਦੇ, ਰੀਲ ਬਣਾਉਂਦੇ, ਉਹਦੇ ਵਾਸਤੇ ਹੁੰਦੀ ਆ। Ciao Gaia, tutti saluta.
Buonasera. Ciao a tutti.
ਇਹ ਤਾਂ ਹੁੰਦਾ ਤਾਂ ਇਹ ਐਸੇ ਇਹ ਏਦਾਂ ਹੀ ਬਣ ਜਾਂਦੇ ਇਹਦੇ ਵਿੱਚ ਤੇ ਫੋਨ 'ਚ ਏਦਾਂ ਹੀ ਪੈ ਜਾਂਦਾ ਇਹਦੇ ਵਿੱਚ ਏਦਾਂ।
ਹਾਂਜੀ ਹਾਂ।
ਓਕੇ।
ਐਦਾਂ ਬੰਦ ਹੋਣਾ। ਇਹ ਬਲੂਟੁੱਥ ਤੇ ਚੱਲਦਾ ਵੀ ਹੈਗਾ, ਇੱਥੋਂ ਹੀ ਔਨ ਆਫ ਕਰਨ ਵਾਲੀ।
ਇਹ ਆਪਣੇ ਕੋਲ ਹੈਗਾ ਜੀ ਇਹ?
ਉਹ ਗੋਪਰੋ ਦਾ।
ਹਾਂ, GoPro ਦਾ ਜੀ, ਸਹੀ।
ਬਾਬਾ ਨੇ ਬੋਲਾ ਬੋਰੋ। ਹੁਣ ਟਾਈਮ ਮਿੱਤਰੋ ਸਾਢੇ ਨੌ, ਪੌਣੇ ਦਸ ਹੋ ਗਏ ਆ ਤੇ ਆਪਣਾ ਕਬਾਬ ਖਤਮ ਹੋ ਗਿਆ। ਇਹਨਾਂ ਨੂੰ ਗੱਲਾਂ ਦੋਵਾਂ ਵੀ ਜ਼ਿਆਦਾ ਸਿਮਰ ਕਬਾਬ ਤੋਂ ਵੱਧ ਪਾਉਂਦੀ ਆ ਮੀਟ ਕਬਾਬ ਦੇ ਵਿੱਚ, ਤੇ ਜਾਂ ਫਿਰ ਕਬਾਬ ਜ਼ਿਆਦਾ, ਮਤਲਬ ਵੀ ਕਾਰਨ ਦੋ ਹੋ ਸਕਦੇ ਆ।
ਹਾਂਜੀ। ਹਾਂ, ਇੱਕ ਕਾਰਨ ਹੋਰ ਵੀ ਹੋ ਸਕਦਾ ਕਿ ਮੀਟ ਇਹ ਕਬਾਬ ਬਹੁਤ ਵਧੀਆ ਵੀ ਹੋ ਸਕਦਾ ਖਾਣ ਵਾਸਤੇ ਵੀ, ਪਰ ਜਿਹੜਾ ਤੁਸੀਂ ਪਹਿਲੀ ਗੱਲ ਕਹੀ ਹੈ ਵੀ ਸਿਮਰਨ ਬਹੁਤ ਵਧੀਆ ਬਣਾਉਂਦੀ ਹੈ, ਇਹ ਗੱਲ ਜੂਸ ਤੋਂ ਹੈ ਜੀ।
ਉਹੀ ਗੱਲ, ਇਹ ਵੀ ਗੱਲ ਜੂਸ ਤੋਂ ਤੇ ਕਬਾਬ ਥੋੜਾ ਮਿੱਤਰੋ ਵੱਧ ਹੀ ਪਾ ਕੇ ਦਿੰਦੀ, ਇਹ ਵੀ ਗੱਲ ਜੂਸ ਤੋਂ ਹੈ। ਮੈਂ ਦੇਖਿਆ ਕਈ ਵਾਰੀ ਆਪਣੇ ਟੇਬਲ ਤੇ ਬੰਦੇ ਬਹਿੰਦੇ ਆ ਨਾ, ਉਹ ਕਹਿੰਦੇ ਵੀ ਅਸੀਂ ਕਬਾਬ ਬਾਹਰ ਵੀ ਹੋਰ ਪਾਸੇ ਵੀ ਕਿਤੇ ਖਾਂਦੇ ਆ, ਵੀ ਤੁਹਾਡਾ ਕਬਾਬ ਹੈਵੀ ਹੁੰਦਾ, ਕਾਫੀ ਜ਼ਿਆਦਾ ਭਾਰੀ ਹੁੰਦਾ, ਪਨੀਰ ਨੂੰ ਖਾ ਵੀ ਨਹੀਂ ਹੁੰਦੀ ਹੈਗੀ।
ਠੀਕ ਹੈ ਜੀ। ਹਮ,
ਤੇ ਸਿਮਰ ਨੂੰ ਹੁੰਦਾ ਇਦਾਂ ਵੀ ਚਲੋ ਵੀ ਕੋਈ ਬੰਦਾ ਖਾਣ ਵਾਸਤੇ ਆਇਆ, ਕਿਸੇ ਨੇ ਪੈਸੇ ਲਾਏ ਆ, ਤੇ ਇਮਾਨਦਾਰੀ ਜੀ ਰੱਖਦੀ ਆ ਜ਼ਿਆਦਾ ਜ਼ਿਆਦਾ ਇਮਾਨ ਵਪਾਰ ਦੇ ਵਿੱਚ ਇਮਾਨਦਾਰੀ ਜ਼ਿਆਦਾ ਰੱਖਦੀ ਆ।
ਹਾਂਜੀ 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 ਹਾਂਜੀ, ਇਹ ਵੀ ਜਿੰਨੇ ਕੁ ਪੈਸੇ ਲਾਏ ਆ ਉਨੇ ਕੁ ਅਗਲੇ ਨੂੰ ਸਮਾਨ ਹੋਣਾ ਚਾਹੀਦਾ।
ਉਹ ਤੋਂ ਵੱਧ ਦੇ ਕੇ ਤੋਰਨਾ ਇਹਨੇ। ਕਈ ਵਾਰ ਨਾ ਕਬਾਬ ਬਣਾਉਂਦੀ ਬਣਾਉਂਦੀ ਥੱਲੇ ਜਦ ਵੀ ਹਾਂ ਹਲੇ ਗੱਲ ਹੀ ਨਹੀਂ ਬਣੀ, ਫਿਰ ਚੁਟਕੀ ਚੱਕ ਕੇ ਉੱਧਰੋਂ ਫੇਰ ਥੱਲੇ ਪਾ ਕੇ ਉਹਨੂੰ ਭੇਜ ਦਈਏ ਕਬਾਬ ਨੂੰ।
ਹਾਂਜੀ ਹਾਂ। ਨਹੀਂ ਫਿਰ ਇਹ ਹੈ ਨਾ ਕਬਾਬ ਦਾ ਤਾਂ ਜੀ ਹਜੇ ਕੰਮ ਹੈ, ਜਦੋਂ ਅੱਠ ਕੁ ਵੱਜਦੇ ਆ ਲੋਕਾਂ ਨੂੰ ਮੋਸਟਲੀ ਪਤਾ ਹੁੰਦਾ ਅੱਠ ਸਾਢੇ ਅੱਠ ਵਜੇ ਵੀ ਆਂਦਾ ਕਬਾਬ ਖਤਮ ਹੋਣ ਦੇ ਕੰਢੇ ਹੁੰਦਾ, ਤੇ ਉੱਥੋਂ ਦਰਵਾਜ਼ਾ ਬੰਦ ਲੋਕਾਂ ਦੀ ਨਿਗਾਹ ਅੰਦਰ ਨੂੰ ਹੁੰਦੀ ਆ ਵੀ ਹੈਗਾ ਕਿ ਨਹੀਂ।
ਤੇ ਬਾਕੀ ਹੁਣ ਹੈਗੇ ਕਬਾਬ ਨਹੀਂ ਹੈਗਾ।
ਹਾਂਜੀ।
ਚੱਲ ਵਧੀਆ, ਹੁਣ ਆਪਾਂ ਮਸ਼ੀਨ ਸਾਫ਼ ਕਰਦੇ ਮਿੱਤਰੋ। ਤੇ ਅੱਜ ਮੈਂ ਤੁਹਾਨੂੰ ਮਿਲਾਉਣਾ ਆਪਣਾ ਮੁੰਡਾ ਇੱਕ ਛੁੱਟੀਆਂ ਵੀ ਗਿਆ ਵਾ ਸੀਗਾ ਪਹਿਲਾਂ, ਉਹ ਹੁਣ ਆ ਗਿਆ, ਵਾਪਸ ਆ ਗਿਆ। ਸੱਟ ਵਜੇ ਸੀਗੇ ਮੁੰਡੇ ਦੇ। ਉਹ ਮੁੰਡਾ ਹੈਗਾ ਆਪਣਾ ਆਹ ਵਾਲਾ, ਆਹ ਦੇਖੋ ਇੱਧਰ ਮਿਲੋ, Leonardo Riccardo,
Eh? Riccardo, Riccardo. Eh?
Come stai Riccardo? Bene?
Eh, dai, sì.
Mo sta bene, piano piano Riccardo.
Mo piano piano meglio. Mm.
ਸੱਟ ਵੱਜੀ ਬਾਂਹ ਦੇ ਉੱਤੇ ਮੁੰਡੇ ਦੇ, ਸਕੇਟਿੰਗ ਕਰਨ ਵਾਸਤੇ ਗਿਆ ਸੀਗਾ ਬਰਫ਼ ਤੇ ਨਾ, ਜ਼ਿਆਦਾ ਸੁਣਾ ਸੁਨੇਵੇ ਨੂੰ।
Eh? Sì, sì, però no, non lì mi sono fatto male, poi a un compleanno.
ਸੀ ਸੀ ਉੱਥੇ ਜਾ ਕੇ ਜਨਮ ਦਿਨ ਤੇ ਗਿਆ, ਉੱਥੇ ਸੱਟ ਵੇਟ ਵੱਜੀ। Quanti dopo un mese venuto, no?
Eh sì, è un mese però che mancavo, sì, che non venivo a lavorare.
ਇੱਕ ਮਹੀਨਾ ਹੋ ਗਿਆ ਮੰਨ ਲਾ ਵੀ ਇਹ ਅੱਜ ਛੁੱਟੀਆਂ ਪਰ ਸੀਗਾ, se no due tre anni con me, vero?
Sì, sì, so- a giugno sono tre anni.
So tre anni, ਤਿੰਨ ਸਾਲ ਹੋ ਗਏ ਆਪਣੇ ਕੰਮ ਕਰਦੇ ਨੂੰ, ਤੇ ਹੁਣ ਮਹੀਨਾ ਗਿਆ ਵੀਰੇ, ਅੱਜ ਪਹਿਲਾ ਦਿਨ। Bravo, buon lavoro।
Eh? Dai, grazie.
ਹਾਂਜੀ ਚਲੀਏ, ਨਿਬੇੜ ਦਾ ਕੰਮ ਓਕੇ ਹੋ ਗਿਆ।
ਹਾਂਜੀ।
ਲਓ ਜੀ ਮਿੱਤਰੋ, ਕੰਮ ਕਰ ਆਪਣਾ ਸਾਰਾ ਟਿੱਚੀ ਵਿੱਚ ਓਕੇ ਹੋ ਗਿਆ ਤੇ ਸਮਾਂ ਦਸ ਵੱਜ ਕੇ ਪੈਂਤੀ ਮਿੰਟ ਹੋ ਗਿਆ, ਪੌਣੇ ਗਿਆਰਾਂ ਹੋਣ ਨੂੰ ਆ ਗਿਆ।
ਹਾਂਜੀ ਹਾਂਜੀ।
ਤੇ ਆਪਾਂ ਹੁਣ ਚੱਲੀਏ ਘਰ ਨੂੰ ਤੇ ਖਾਈਏ ਪੀਏ ਕੁਛ ਤੇ ਫਿਰ ਲੇਟੇ ਉੱਠੇ ਮਾਰੀਏ, ਵਲੌਗ ਦੀ ਐਡੀਟਿੰਗ ਵਗੈਰਾ ਕਰੀਏ। ਤੇ ਬਾਕੀ ਅੱਜ ਦੇ ਵਲੌਗ ਦੇ ਵਿੱਚ ਮਿੱਤਰੋ ਤੁਸੀਂ ਬਹੁਤ ਸੋਹਣੇ ਸੋਹਣੇ ਸਾਰਿਆਂ ਨੇ ਕਮੈਂਟ ਕੀਤੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਕਰਦਾ। ਤੇ ਇੱਕ ਆਪਣੇ ਵੀਰ ਦਾ ਕਮੈਂਟ ਆਇਆ ਸੀਗਾ ਤੇ ਬਾਈ ਕਹਿੰਦਾ ਮੇਰਾ ਨਾਮ ਵੀਰੇ ਜ਼ਰੂਰ ਬੋਲਿਓ। ਬਾਈ ਦਾ ਨਾਮ ਹੈ ਜੀ ਤਰਨ ਨਿਹੰਗ, ਜੰਮੂ ਵਾਲੇ ਬਾਈ ਦਾ ਨਾਂ। ਤੇ ਬਾਈ ਤੁਸੀਂ ਟਾਈਮ 'ਚ ਟਾਈਮ ਕੱਢ ਕੇ ਆਪਣਾ ਵਲੌਗ ਦੇਖਦੇ ਹੋ, ਤੁਹਾਡਾ ਬਹੁਤ ਬਹੁਤ thanks, ਧੰਨਵਾਦ। ਇੱਦਾਂ ਹੀ ਪਿਆਰ ਕਰਦੇ ਰਹੋ ਸਾਰੇ ਤੁਸੀਂ। ਤੇ ਬਾਕੀ ਹੋਰ ਆਪਣੇ ਜਿੰਨੇ ਭੈਣ ਭਰਾਵਾਂ ਨੇ ਸਾਹਮਣੇ ਕਮੈਂਟ ਕੀਤੇ ਆ, ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ ਆਪਾਂ ਕਰਦੇ ਜਿਨ੍ਹਾਂ ਨੇ ਆਪਣੇ ਬਾਪੂ ਜੀ ਨੂੰ ਬਰਥਡੇ ਦੀਆਂ ਵਧਾਈਆਂ ਵੀ ਦਿੱਤੀਆਂ, ਉਹਨਾਂ ਦਾ ਵੀ ਬਹੁਤ ਬਹੁਤ thanks, ਧੰਨਵਾਦ ਕਰਦੇ ਆ। ਤੇ ਬਾਕੀ ਪਰਸੋਂ ਆਪਾਂ ਗਏ ਸੀਗੇ ਆਪਣੀ ਬਾਈ ਫੁੱਲਾਂ ਵਾਲੀ ਦੀ ਦੁਕਾਨ ਦੇ ਵਿੱਚ, ਉੱਥੇ ਆਪਾਂ ਨੇ ਸਾਰਾ ਵਲੌਗ ਬਣਾਇਆ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਆਪਣੇ ਵਲੌਗ ਨੂੰ ਤੇ ਬੜਾ ਤੁਸੀਂ ਪਸੰਦ ਵੀ ਕੀਤਾ ਸਾਰਿਆਂ ਨੇ, ਹਨਾ?
ਮੈਂ ਤੁਸੀਂ ਪਸੰਦ ਵੀ ਸਰ। ਹਾਂਜੀ।
ਮੈਨੂੰ ਕਮੈਂਟ ਬੜੇ ਸੋਹਣੇ ਸੋਹਣੇ ਆਏ ਆ। ਜੇ ਤੁਸੀਂ ਇਦਾਂ ਦੇ ਵਲੌਗ ਦੇਖਣੇ ਚਾਹੁੰਦੇ ਹੋ ਵੀ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਕਿਹੜੇ ਕਿਹੜੇ ਕੰਮ ਨੇ ਇਟਲੀ ਵਿੱਚ, ਕਿੱਦਾਂ ਕਿੱਦਾਂ ਕੰਮ ਕਰਦੇ ਆ, ਹਰੇਕ ਕੰਮ ਬਾਰੇ ਇਨਫੋਰਮੇਸ਼ਨ ਇਦਾਂ, ਤਾਂ ਆਪਾਂ ਜ਼ਰੂਰ ਇਦਾਂ ਦੇ ਵਲੌਗ ਬਣਾਇਆ ਕਰਾਂਗੇ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਪਸੰਦ ਹੈ ਇਦਾਂ ਦੇ ਵਲੌਗ, ਆਪਾਂ ਜ਼ਰੂਰ ਬਣਾਇਆ ਕਰਾਂਗੇ, ਗੱਲਬਾਤ ਕਰਿਆ ਕਰਾਂਗੇ ਬਾਈ ਉਹਨਾਂ ਦੇ ਨਾਲ। ਆਪਣੇ ਸਰਕਲ ਦੇ ਵਿੱਚ ਕਾਫੀ ਜ਼ਿਆਦਾ ਬੰਦੇ ਹੈਗੇ ਆ ਜਿਨ੍ਹਾਂ ਦੇ ਆਪਣੇ ਕਾਰੋਬਾਰ ਹੈਗੇ ਆ, ਆਪਾਂ ਸਾਰੀ ਗੱਲ ਖੁੱਲ੍ਹ ਕੇ ਕਰਿਆ ਕਰਾਂਗੇ ਬਾਈ ਉਹਨਾਂ ਦਾ ਵੀ ਕਿਹੜਾ ਕੰਮ ਆਪਾਂ ਕਰ ਸਕਦੇ ਆ ਤੇ ਕਿਹੜੇ ਕੰਮ ਕਰਨ ਦੇ ਵਿੱਚ ਕਿਹੜੀ ਕਿਹੜੀਆਂ ਮੁਸੀਬਤਾਂ ਆਉਂਦੀਆਂ ਤੇ ਕਿੱਦਾਂ ਕਿੱਦਾਂ ਨੂੰ ਅਵੇਅਰ ਹੋਣਾ ਚਾਹੀਦਾ, ਕਿੱਥੋਂ ਕਿੱਥੋਂ ਲਾਇਸੈਂਸ ਕਰਦੇ ਆਪਾਂ, ਜਿਹੜੇ ਜਿਹੜੀ ਪਰਮਿਸ਼ਨ ਲੈਣੀ ਹੁੰਦੀ ਹੈ ਕਿੱਥੋਂ ਲੈ ਸਕਦੇ, ਸਾਰੀ ਗੱਲਬਾਤ ਆਪਾਂ ਇੱਦਾਂ ਕਰਦੇ ਰਹੇ।
ਹਾਂਜੀ।
ਪਰ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਇੱਦਾਂ ਦੇ ਵਲੌਗ ਪਸੰਦ ਕਰਦੇ ਹੋ ਜੀ। ਤੇ ਬਾਕੀ ਅੱਜ ਦਾ ਵਲੌਗ ਤੁਸੀਂ ਬਹੁਤ ਸੋਹਣਾ ਪਸੰਦ ਕੀਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ। ਤੇ ਬਾਕੀ ਮਿੱਤਰੋ ਅੱਜ ਦਾ ਵਲੌਗ ਇੱਥੇ ਆਪਾਂ ਆਪਣਾ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ ਸੋਹਣੀ ਜਿਹੀ ਸਵੇਰ ਦੇ ਨਾਲ। ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।